ਆਹ ਦੇਖੋ ਜੀ, ਬੋਰੇ ਬੰਨ੍ਹ ਬੰਨ੍ਹ ਕੇ ਪੱਥਰ ਪਾ ਪਾ ਵਿੱਚ ਰੱਖੇ ਹੋਏ ਆ। ਤੇ ਪਾਣੀ ਦੇਖੋ ਕਿੱਦਾਂ ਵੱਜਦਾ ਜਾ ਰਿਹਾ। ਦੋਸਤੋ, ਤੁਹਾਡਾ ਕਲਮ ਟੀਵੀ 'ਚ ਸਵਾਗਤ ਹੈ। ਸੋ ਆਹ ਦੇਖੋ ਤੁਸੀਂ, ਬਿਆਸ ਦਰਿਆ ਦੇ ਵਿੱਚ ਪਾਣੀ ਛੱਡਿਆ ਹੋਇਆ ਆਪਣਾ ਪੌਂਗ ਡੈਮ ਦਾ। ਦੇਖੋ ਜੀ ਕਿੰਨਾ ਫਲੋ ਆ। ਚੰਗੜਮਾ ਪਿੰਡ ਤੇ ਦੇਖੋ ਜੀ, ਧੁੱਸੀ ਬੰਨ੍ਹ ਨੂੰ ਬੰਨ੍ਹਦੇ ਹੋਈ ਸੰਗਤ। ਪਾਣੀ ਦਾ ਵਹਾਅ ਦੇਖੋ ਤੁਸੀਂ ਕਿੰਨਾ। ਇੱਧਰ ਦੇਖੋ ਜੀ, ਪੱਕਾ ਹੀ ਦਿਨ ਰਾਤ ਕੰਮ ਚੱਲ ਰਿਹਾ ਇੱਥੇ। ਦੋਸਤੋ, ਕਲਮ ਟੀਵੀ 'ਚ ਤੁਹਾਡਾ ਸਵਾਗਤ ਹੈ। ਸੋ ਅੱਜ ਆਪਾਂ ਖੜੇ ਹਾਂ